ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੰਗਾ, ਗੰਗਾ ਪਿੰਡ ਨੇੜੇ ਨਥਾਣੇ ਦੇ ਰਹਿ ਜਾਂਦਾ, ਬਠਿੰਡੇ ਜ਼ਿਲ੍ਹੇ ਦੀ ਸਬ ਤਹਿਸੀਲ ਹੈ। ਇੱਕ ਪਾਸੇ ਪਿੰਡ ਇਹਦੇ ਗਿੱਦੜ ਵੀ ਰਹਿ ਜਾਂਦਾ, ਜੰਡ ਹੈ। ਸੋ ਗੰਗਾ ਪਿੰਡ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਨੂੰ ਸ਼ੌਂਕ ਬਣਿਆ ਸੀਗਾ ਵੀ ਆਪਾਂ ਇੱਕ ਗਾਵਾਂ ਦਾ ਫਾਰਮ ਤਿਆਰ ਕਰਦੇ ਆ, ਜਿਹਦੇ ਕਰਕੇ ਇਹਨਾਂ ਨੇ ਕੁਝ ਹੀਫਰ ਜਿਹੜੀਆਂ ਉਹ ਖਰੀਦੀਆਂ, ਪਰਚੇਜ ਕੀਤੀਆਂ, ਗਾਵਾਂ ਵੀ ਘਰੇ ਰੱਖੀਆਂ। ਪਰ ਹੁਣ ਇਹ ਆ ਵੀ ਜਿਵੇਂ ਅੱਗੇ ਸਿਆਲ ਆ ਗਿਆ ਤੇ ਵੀਰ ਦੱਸਦਾ, ਵੈਸੇ ਤਾਂ ਇਹਨਾਂ ਤੋਂ ਹੀ ਜਾਣਕਾਰੀ ਲਵਾਂਗੇ, ਪਰ ਇਹਨਾਂ ਦਾ ਇਰਾਦਾ ਇਹ ਬਣਿਆ ਵੀ ਆਪਾਂ ਵਹਿੜਾਂ ਇੱਕ ਵਾਰ ਵੇਚਾਂਗੇ ਤੇ ਗਾਵਾਂ ਜਿਹੜੀਆਂ ਉਹ ਦੁੱਧ ਵਾਲੇ ਨਗ ਵਧਾ ਲਾਂਗੇ। ਸੋ ਆਪਾਂ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਤੁਹਾਨੂੰ ਵੱਛੀਆਂ ਦਿਖਾਉਣੀਆਂ ਦੋਸਤੋ, ਜਿਹੜੀਆਂ ਟੋਟਲ ਨਗ ਨੌ ਹੈ, ਦੋਵਾਂ ਦੀ ਏ ਆਈ ਹੋਈ ਵੀ ਹੈ। ਕਿੰਨੇ ਚਿਰ ਦੀਆਂ ਗੱਭਣ ਬਾਈ ਦੱਸ ਦੂਗਾ, ਪਰ ਇੱਕ ਰਿਕੁਐਸਟ ਹੱਥ ਬੰਨ੍ਹ ਕੇ ਰਹੂਗੀ ਵੀ ਜਿਹੜਾ ਨਗ ਤੁਸੀਂ ਖਰੀਦਣਾ ਹੈ ਤਾਂ ਉਹਨੂੰ ਅੰਦਰੋਂ ਚੈੱਕ ਪਾਸ ਕਰਾਉਣਾ ਉਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਰਾ ਕੇ ਲਿਜਾ ਸਕਦੇ ਹੋ, ਖਾਸ ਕਰਕੇ ਗੱਭਣ ਵੱਛੀਆਂ ਨੂੰ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਤੇ ਇਹ ਖੁੱਲ੍ਹੀਆਂ ਹੀ ਫਿਰਦੀਆਂ, ਆਪਾਂ ਅੰਦਰ ਨੂੰ ਹਿਲਾ ਦਿਆਂਗੇ, ਜਿਵੇਂ ਜਿਵੇਂ ਵੱਛੀਆਂ ਤੁਸੀਂ ਦੇਖਦੇ ਜਾਓਗੇ ਉਸ ਹਿਸਾਬ ਤੇ ਤੁਸੀਂ ਕੰਟੈਕਟ ਬਾਈ ਨਾਲ ਕਰਦੇ ਰਹੋ ਜੀ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ।
ਨਾਮ ਰਾਜਪਾਲ ਸਿੰਘ ਆ ਜੀ, ਪਿੰਡ ਗੰਗਾ ਬਾਈ।
ਠੀਕ ਹੈ ਰਾਜਪਾਲ ਬਾਈ, ਫਾਰਮ ਦਾ ਸ਼ੌਂਕ ਬਣਿਆ ਸੀ, ਵਹਿੜਾਂ ਤੋਂ ਸ਼ੁਰੂਆਤ ਕੀਤੀ ਸੀ, ਹੁਣ ਫਿਰ ਇਰਾਦਾ ਬਦਲ ਗਿਆ?
ਹੁਣ ਇਰਾਦਾ ਆ ਬਈ, ਇੱਕ ਤਾਂ ਆਪਾਂ ਥੋੜੀ ਸੈਟਿੰਗ ਕਰਨੀ ਹੈ ਜਗ੍ਹਾ ਦੀ, ਹੁਣ ਮੂਹਰੇ ਸਿਆਲ ਆ ਰਿਹਾ, ਤੇ ਇੱਕ ਥੋੜਾ ਐ ਸਾਨੂੰ ਆਇਆ ਵੀ ਦੁੱਧ ਵਾਲੇ ਪਸ਼ੂ ਲਾਈਏ, ਗਾਵਾਂ ਲਈਏ ਦੁੱਧ ਤੇ।
ਠੀਕ ਹੈ। ਠੀਕ ਹੈ, ਗਾਵਾਂ ਦੁੱਧ ਤੇ ਲਾਉਣ ਦਾ ਇਰਾਦਾ ਬਣ ਗਿਆ।
ਹਾਂਜੀ ਹਾਂਜੀ ਬਾਈ।
ਤੇ ਇਹ ਫਿਰ ਕਿਹਨਾਂ ਵੇਚ ਦਿਓਗੇ ਵੱਛੀਆਂ?
ਹਾਂ, ਇਹ ਇੱਕ ਵਾਰੀ ਸੇਲ ਕਰ ਦਿਆਂਗੇ।
ਠੀਕ ਹੈ, ਇਹ ਸਾਰੀਆਂ ਹੀ ਖਰੀਦੀਆਂ ਹੋਈਆਂ ਜਾਂ ਵਿੱਚੋਂ ਕੋਈ ਘਰ ਦੀ ਵੀ ਹੈ?
ਇਹ ਬਾਕੀ ਤਾਂ ਸਾਰੀਆਂ ਖਰੀਦੀਆਂ ਹੋਈਆਂ ਜੀ, ਇੱਕ ਆਹ ਘਰ ਦੀ ਆ ਬਸ।
ਆ ਉਰਲੇ ਪਾਸੇ ਖੜੀ ਜਿਹੜੀ।
ਹਾਂਜੀ ਹਾਂਜੀ, ਆਹ ਇੱਕ ਨੰਬਰ ਤੇ ਖੜੀ ਆ।
ਠੀਕ ਹੈ। ਅੱਛਾ, ਇਹਨਾਂ ਦੇ ਵਿੱਚੋਂ ਆਪਾਂ ਦੰਦਾਂ ਦੀ ਜੇ ਗੱਲ ਕਰੀਏ, ਕਿੰਨੀਆਂ ਵੱਛੀਆਂ ਖੀਰੀਆਂ, ਕਿੰਨੀਆਂ ਦੋਂਦੀਆਂ?
ਇਹ ਸੱਤ ਖੀਰੀਆਂ ਬਈ ਤੇ ਦੋ ਦੋ ਦੰਦ ਆ।
ਅੱਛਾ, ਇੱਕ ਗੱਲ ਹੈ ਵੀ ਆਪਾਂ ਹੁਣ ਇਹ ਸਾਰੀਆਂ ਦੇ ਦੰਦ ਦੇਖ ਨਹੀਂ ਸਕਦੇ, ਕਈ ਵਾਰ ਕੋਈ ਭਰਾ ਦੂਰ ਤੋਂ ਆਉਂਦਾ ਤਾਂ ਕਨਫਰਮ ਹੈ ਵੀ ਦੋ ਹੀ ਦੋ ਦੰਦ।
ਹਾਂਜੀ ਬਈ, ਕਨਫਰਮ ਆ ਬਈ, ਆਪਾਂ ਲਾਂਭੇ ਵਾਲੀ ਗੱਲ ਹੀ ਨਹੀਂ ਕਰਦੇ।
ਠੀਕ ਹੈ, ਤੇ ਸੱਤ ਜਿਹੜੀਆਂ ਉਹ ਖੀਰੀਆਂ, ਗੱਭਣ ਇਹਨਾਂ ਚੋਂ ਕਿੰਨੀਆਂ?
ਉਹ ਖੀਰੀਆਂ ਬਈ। ਗੱਭਣਾ ਦੋ ਬਈ।
ਜਿਹੜੀਆਂ ਗੱਭਣ ਹੈ ਉਹਨਾਂ ਨੂੰ ਜੇ ਕੋਈ ਵੀਰ ਆਪਦਾ ਡਾਕਟਰ ਨਾਲ ਲਿਆਉਂਦਾ ਇੱਥੇ ਚੈੱਕ ਕਰਵਾ ਸਕਦਾ?
ਹਾਂ ਹਾਂ, ਕੋਈ ਚੱਕਰ ਨਹੀਂ ਬਈ, ਤੇ ਇੱਥੇ ਡਾਕਟਰ ਸੱਦ ਲਾਂ, ਇੱਥੋਂ ਕਰਾਉਣਾ, ਆਪਦਾ ਲਿਆਉਣਾ ਆਪਦਾ ਲਿਆਊ ਅਗਲਾ, ਕੋਈ ਗੱਲ ਨਹੀਂ।
ਠੀਕ ਠੀਕ ਹੈ। ਅੱਛਾ, ਦੋ ਗੱਭਣ ਹੈ, ਕਿੰਨੇ ਕਿੰਨੇ ਚਿਰ ਦੀਆਂ ਗੱਭਣ?
ਇਹ ਢਾਈ ਢਾਈ ਮਹੀਨੇ ਦੇ ਚੈੱਕ ਪਾਸ ਆ ਬਈ।
ਆਪਾਂ ਮਾੜਾ ਦਿਖਾਈਏ ਕਿਹੜੀਆਂ ਗੱਭਣ ਹੈ।
ਇੱਕ ਤਾਂ ਆਹੀ ਗੱਭਣਾ ਬਈ, ਆਖੜੀ ਇਹ ਬੱਸੀ ਗੱਭਣਾ, ਇਹ ਖੀਰੀ ਆ ਬਈ।
ਇਹ ਵੱਛੀ ਗੱਭਣ ਹੈ। ਠੀਕ ਹੈ, ਇਹ ਦੰਦੋਂ ਕਿਵੇਂ ਹੈ? ਇਹ ਦੰਦੋਂ ਖੀਰੀ ਹੈ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਦੋਸਤੋ। ਵੈਸੇ ਤਾਂ ਲੇਵਟੀ ਵੀ ਬਣਾਈ ਬੈਠੀ ਹੈ।
ਇੱਕ ਇੱਕ ਆ ਬੱਸੀ ਇੱਧਰ ਆਖੜੀ।
ਠੀਕ ਹੈ, ਇਹ ਇੱਕ ਦੋਸਤੋ ਹੋਰ ਵੱਛੀ ਜਿਹਦੇ ਕੋਲ ਬਾਈ ਖੜਾ, ਇਹ ਵੀ ਗੱਭਣ। ਸੋ ਇਹ ਦੋ ਵਹਿੜਾਂ ਢਾਈ ਢਾਈ ਮਹੀਨਿਆਂ ਦੀਆਂ ਗੱਭਣ ਹੈਗੀਆਂ, ਪਰ ਚੈੱਕ ਪਾਸ ਇੱਥੇ ਕਰਾ ਲਿਓ, ਇੱਥੋਂ ਦੀ ਗਾਰੰਟੀ ਹੋਊਗੀ, ਇਹ ਤੋਂ ਬਾਅਦ ਚ ਨਾ ਕੋਈ ਗੱਲ।
ਹਾਂ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਸਹੀ ਹੈ, ਗਾਂਹ ਨਾ ਕੋਈ ਲਾਂਭਾ ਦਿਓ ਜੀ। ਇਹਨੂੰ ਅੰਦਰ ਨੂੰ ਘੱਲ ਦੇ ਰਾਜਪਾਲ ਬਾਈ, ਕੇਰਾਂ ਇੱਕ ਵਾਰ ਜਾਣ ਦੇ ਆ, ਕੰਨ ਤੋਂ ਲਾ ਦੀ ਗਾਨੀ ਜੀ, ਹਾਂ ਜਾਣ ਦੇ। ਸੋ ਇਹ ਵੱਛੀ ਦੋਸਤੋ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੈ, ਜਿਹਨੇ ਲਿਜਾਣੀ ਹੈ ਕਰਵਾ ਸਕਦੇ ਹੋ।
ਤੇ ਜਰੂਰ ਬੇਨਤੀ ਹੈ ਵੀ ਬਾਅਦ ਚ ਨਾ ਕਿਸੇ ਗੱਲੋਂ ਫਰਕ ਪਵੇ, ਇੱਥੋਂ ਚੈੱਕ ਕਰਵਾ ਕੇ ਲਿਜਾਇਓ। ਇਹ ਤੋਂ ਇਹਨੂੰ ਕੱਲ ਇਧਰ ਨੂੰ ਬਈ ਵੱਛੀ ਨੂੰ। ਸੋ ਇਹ ਖੀਰੀਆਂ ਵੱਛੀਆਂ ਦੋਸਤੋ, ਇੱਕ ਹੀ ਗੱਭਣ ਹੋਰ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਸੋ ਇੱਕ ਵਾਰ ਤੁਸੀਂ ਇਹ ਖੀਰੀਆਂ ਵੱਛੀਆਂ ਨੂੰ ਦੇਖ ਲਓ।
ਇਹ ਵੀ ਖੀਰੀ ਆ ਬਈ।
ਠੀਕ ਹੈ, ਇਹ ਸੁਬਾਹ ਬਾਈ ਨੇ ਨਵਾਤੀਆਂ। ਵੈਸੇ ਮੈਂ ਇਹ ਚਾਹੁੰਦਾ ਸੀ ਵੀ ਲਿਬੜੀਆਂ ਦੀ ਭਾਵੇਂ ਵੀਡੀਓ ਬਣਾ ਲਈਏ, ਫਿਰ ਪਸ਼ੂ ਦੀ ਲੋਈ ਜਿਹੜੀ ਉਹ ਪਾਟ ਦੀ ਨੀ ਗੀ, ਠੰਡ ਦਾ ਟਾਈਮ ਹੈ।
ਆ
ਇੱਕ ਹੋਰ ਵੱਛੀ ਦੇਖੋ ਤੁਸੀਂ।
ਇਹ ਵੀ ਖੀਰੀ ਆ ਬਈ।
ਠੀਕ ਹੈ, ਖੀਰੀ ਹੈ ਦੋਸਤੋ ਇਹ ਵੀ। ਇਹ ਏ ਆਈ ਦੇ ਯੋਗ ਹੀ ਆ ਸਾਰੀਆਂ ਵੈੜਾਂ।
ਇਹ ਆਈ ਤੇ ਜੋਗੀ ਆ ਬਈ, ਆ ਤਾਂ ਅੱਜ ਮੈਨੂੰ ਲੱਗਦਾ ਪਈ ਜਾਂਦੀ ਤਾਰਾਂ।
ਠੀਕ ਹੈ, ਇਹਦੇ ਸਿੰਗ ਦਾਗੇ ਹੋਏ ਆ, ਫੋਟਾਂ ਫੁੱਟੀਆਂ।
ਇਹਦੇ ਸਿੰਗ ਤਾਂ ਦਾਗੇ, ਫੋਟਾਂ ਜਾਂ ਫੁੱਟੀਆਂ ਹੋਈਆਂ ਬਈ ਇਹਦੇ।
ਠੀਕ ਹੈ, ਓਕੇ,
ਇਹ ਵੀ ਖੀਰੀ ਆ ਬਈ। ਆ ਵੀ ਖੀਰੀ ਆ, ਤਾਂ ਹਾਲੇ ਬੱਚਾ ਹੀ ਆ, ਨਿੱਕਾ ਹੀ ਆ।
ਠੀਕ ਹੈ। ਸੋ ਇਹ ਦੋ ਦੰਦ ਦਾ ਦੋਸਤੋ ਵੱਡੀ ਵੱਛੀ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ।
ਇਹ ਦੋ ਦੰਦ ਆ ਜਾਂਦੀ ਜਿਹੜੀ ਵੱਡੀ।
ਅੱਛਾ, ਜਿਹੜੀ ਦੋ ਦੰਦ ਆ ਇਹਨੂੰ ਵੀ ਜੇ ਕੋਈ ਲੋੜ ਲੱਗੇ ਤਾਂ ਅੰਦਰੋਂ ਚੈੱਕ ਕਰਵਾ ਸਕਦਾ ਕੋਈ ਵੀ?
ਹਾਂ ਹਾਂ ਕੋਈ ਗੱਲ ਨਹੀਂ ਬਈ, ਆਪਦਾ ਤਸੱਲੀ ਕਰਕੇ ਲੈ ਕੇ ਜਾਵੇ।
ਓਕੇ, ਸੋ ਦੋਸਤੋ ਤਸੱਲੀ ਹਰੇਕ ਵੱਛੀ ਦੀ ਹਰੇਕ ਪੱਖ ਤੋਂ ਕਰ ਸਕਦੇ ਹੋ।
ਆ ਵੀ ਖੀਰੀ ਆ ਬਈ।
ਇਹਦੇ ਵੀ ਸਿੰਗ ਫੋਟ ਲੱਗਦਾ ਜਿਵੇਂ ਥੋੜੀ।
ਹਾਂ, ਇਹਦੇ ਇੱਕ ਸਾਈਡ ਫੋਟ ਆ, ਦੂਜੀ ਸਾਈਡ ਤਾਂ ਠੀਕ ਹੈ।
ਓਕੇ, ਠੀਕ ਹੈ। ਅੱਛਾ ਬਾਈ, ਥਣਾਂ ਦੀ ਗੱਲ ਜੇ ਕਰੀਏ, ਥਣ ਤੁਹਾਡੇ ਦੇਖੇ ਹੋਣਗੇ।
ਥਣ ਬਈ ਸਾਰੀਆਂ ਦੇ ਚਾਰ ਚਾਰ ਆ। ਇੱਕ ਜਿਹੜੀ ਆ ਬੱਸੀ ਖੜੀ ਚਿੱਟੇ ਪਟੇ 'ਚ ਇੱਧਰ ਦੇਖੀ ਜਾਂਦੀ ਹੈ, ਇਹਦੀ ਹੈਗੀ ਇੱਕ ਥਾਂ।
ਹੂੰ, ਇਹਦੇ ਇੱਕ ਸ਼ਾਖ ਐਕਸਟਰਾ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹਨਾਂ ਨੂੰ ਵੀ ਹੱਕ ਦੇ ਬਈ, ਮਾੜਾ ਸੋਟੀ ਜੀ ਲਿਆ ਇਹਨਾਂ ਨੂੰ ਬਾਈ, ਕੱਢ ਉਧਰ ਨੂੰ ਪਰਲੇ ਪਾਸੇ ਨੂੰ। ਸੋ ਇਹ ਵੱਛੀ ਦੋਸਤੋ ਚੈੱਕ ਪਾਸ ਹੈ ਢਾਈਆਂ ਮਹੀਨਿਆਂ ਦੀ।
ਚੱਲ ਇਹ ਵੀ ਦੋ ਦੰਦ ਆ ਬੱਸੀ।
ਇਹ ਦੋ ਦੰਦ ਆ ਤੇ ਇੱਕ ਵੱਡੀ ਵੱਛੀ ਦੋ ਦੰਦ ਆ, ਬਾਕੀ ਸਾਰੀਆਂ ਖੀਰੀਆਂ। ਉਹ ਇਹ ਚੈੱਕ ਪਾਸ ਵੱਛੀ ਹੈ। ਸੋ ਇਹ ਦੋਸਤੋ ਨਾਗ ਨੌ ਅੱਜ ਦੀ ਵੀਡੀਓ ਚ ਵਿਕਾਊ ਸੀ ਤੇ ਤੁਹਾਨੂੰ ਨੌ ਤੁਸੀਂ ਆਸੇ-ਪਾਸੇ ਨੂੰ ਜਾਂਦੇ ਦੇਖ ਲਏ ਹੋਣਗੇ। ਐਵੇਂ ਹੀ ਦਿਖਾ ਸਕਦੇ ਹਾਂ ਕਿਉਂਕਿ ਫਿਰਦੀਆਂ ਇੱਥੇ ਖੁੱਲੀਆਂ ਹੀ ਐ। ਨੁਹਾਈਆਂ ਤਾਂ ਬਾਈ ਨੇ ਬੰਨ ਕੇ ਧਲਿਆਰੇ ਪਾ ਕੇ, ਪਰ ਧਲਿਆਰਾਂ ਨਾਲ ਤੋਰਨ ਨਾਲੋਂ ਇਹ ਸੋਚਿਆ ਵੀ ਉਹਨਾਂ ਨੂੰ ਖੁੱਲੀਆਂ ਛੱਡ ਦਿੰਦੇ ਆ, ਤੁਹਾਨੂੰ ਢਾਂਚੇ ਇਹਨਾਂ ਦੇ ਕਲੀਅਰ ਸਮਝ ਆ ਜਾਣਗੇ। ਆ ਰੇਟ ਰਾਜਪਾਲ ਬਾਈ ਕੀ ਰਹਿਣਗੇ ਅੰਦਾਜ਼ਾ ਇਹਨਾਂ ਦਾ?
ਰੇਟ ਇਹਨਾਂ ਦੇ ਫੋਨ ਤੇ ਬਈ।
ਰੇਟ ਫੋਨ ਤੇ ਰਹਿਣਗੇ।
ਹਾਂਜੀ,
ਸੋ ਦੋਸਤੋ ਰੇਟ ਇਹਨਾਂ ਵੈੜਾਂ ਦੇ ਫੋਨ ਦੇ ਉੱਤੇ ਬਾਈ ਕਹਿੰਦਾ ਰੱਖਾਂਗੇ। ਬਾਕੀ ਜੋ ਕੰਡੀਸ਼ਨ ਉਹ ਤੁਸੀਂ ਦੇਖ ਲਈ ਆ। ਨਵਾਈਆਂ ਹੋਣ ਕਰਕੇ ਲੋਈ ਜ਼ਰੂਰ ਇਹਨਾਂ ਦੀ ਤੁਹਾਨੂੰ ਥੋੜੀ ਜਿਹੀ ਸਹੀ ਹੈ, ਉਹ ਤਾਂ ਚਲੋ ਥੱਲੋਂ ਤੁਹਾਨੂੰ ਪਾਣੀ ਤੋਂ ਪਤਾ ਲੱਗਦਾ ਨਾ, ਗਾਵਾਂ ਗਿੱਲੀਆਂ ਵੀ ਦਿਸਦੀਆਂ ਹੋਣਗੀਆਂ।
ਇਹ ਹੁਣੀ ਨਵਾ ਕੇ ਹਟਿਆ, ਥੋੜਾ ਟਾਈਮ ਹੀ ਹੋਇਆ।
ਸੋ ਆ ਕੇ ਦੇਖਿਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ ਵੀਡੀਓ ਦੇਖਣ ਲਈ।